ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਰਾਜਮਾਨ ਸੀ। ਲਾਹੌਰ ਦਾ ਇੱਕ ਬਹੁਤ ਅਮੀਰ ਬੰਦਾ ਹੈ ਜਿਹਦਾ ਨਾਮ ਵਜ਼ੀਰ ਖਾਨ ਲਿਖਿਆ ਹੈ, ਸੂਬੇਦਾਰ ਨਹੀਂ ਹੈ, ਅਮੀਰ ਹੈ। ਉਹਨੂੰ ਇੱਕ ਰੋਗ ਚੰਬੜ ਗਿਆ ਸਾਧ ਸੰਗਤ, ਉਹਦੇ ਪੇਟ ਵਿੱਚ ਪਾਣੀ ਭਰਨ ਲੱਗ ਪਿਆ, ਜਿਹਨੂੰ ਜਲੋਦਰ ਦਾ ਰੋਗ ਕਹਿੰਦੇ। ਪੇਟ ਵਿੱਚ ਜਲ ਭਰ ਜਾਣਾ, ਫੋੜਾ ਹੋ ਜਾਣਾ, ਉਹ ਫੋੜਾ ਫਿਸ ਜਾਣਾ, ਫਿਰ ਹੋ ਜਾਣਾ। ਬੜੇ ਵੈਦਾਂ ਕੋਲੋਂ ਦਵਾਈ ਲਈ, ਇਲਾਜ ਨਹੀਂ ਹੋਇਆ। ਜਦੋਂ ਵੈਦਾਂ ਨੇ ਜਵਾਬ ਦੇ ਦਿੱਤਾ, ਸਾਧ ਸੰਗਤ, ਜਦੋਂ ਕਿਸੇ ਰੋਗ ਉੱਤੇ ਦਵਾਈ ਕੰਮ ਨਾ ਕਰੇ ਫਿਰ ਬੰਦਾ ਜਾ ਕੇ ਦੁਆ ਕਰਾਉਂਦਾ। ਜਦੋਂ ਦਵਾਈ ਕੰਮ ਨਾ ਨਾ ਕਰੇ ਫਿਰ ਗੁਰਦੁਆਰੇ ਜਾ ਕੇ ਦੁਆਵਾਂ ਕਰਾਉਂਦਾ, ਅਰਦਾਸਾਂ ਕਰਾਉਂਦਾ। ਇਹ ਤੋਂ ਪਹਿਲਾਂ ਰੱਬ ਚੇਤੇ ਅੰਦਰੋਂ ਨਹੀਂ ਆਉਂਦਾ। ਜਦੋਂ ਵੈਦ ਜਵਾਬ ਦੇ ਦੇਣ ਫਿਰ ਅੰਦਰੋਂ ਰੱਬ ਚੇਤੇ ਆਉਂਦਾ। ਜਦੋਂ ਵਜ਼ੀਰ ਖਾਨ ਨੂੰ ਜਵਾਬ ਦਿੱਤਾ ਵੈਦਾਂ ਨੇ, ਕਹਿੰਦੇ ਜੀ ਤੁਹਾਡੇ ਰੋਗ ਦਾ ਇਲਾਜ ਨਹੀਂ ਹੈ, ਵੱਧ ਗਿਆ, ਹੁਣ ਤੁਹਾਡੇ ਰੋਗ ਦਾ ਇਲਾਜ ਨਹੀਂ ਹੈ, ਤੁਹਾਡੀ ਕਦੇ ਵੀ ਮੌਤ ਹੋ ਸਕਦੀ। ਡਰੇ ਹੋਏ ਨੇ ਦੁਆ ਕਰਾਉਣ ਲਈ। ਇੱਕ ਬੰਦਗੀ ਕਰਨ ਵਾਲਾ ਦਰਵੇਸ਼ ਸਾਧੂ, ਜਿਹਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਹੁਤ ਪਿਆਰ ਕਰਦੇ ਨੇ, ਜਿਹਦੇ ਹੱਥੋਂ ਗੁਰੂ ਅਰਜਨ ਦੇਵ ਮਹਾਰਾਜ ਨੇ sriharimandarsahib ਦੀ ਨੀਂਹ ਰਖਵਾਈ, ਭਾਵ ਸਾਈਂ ਮੀਆਂ ਮੀਰ ਸਾਹਿਬ ਲਾਹੌਰ ਰਹਿੰਦੇ ਨੇ, ਉਹ ਲਾਹੌਰ ਦਾ ਵਜ਼ੀਰ ਸਾਈਂ ਮੀਆਂ ਮੀਰ ਦੇ ਚਰਨਾਂ ਚਲਾ ਗਿਆ। ਜਾ ਕੇ ਨਮਸਕਾਰ ਕਰਕੇ ਅਰਜ਼ ਗੁਜ਼ਾਰ ਕੇ ਕਿਹਾ ਜੀ ਮੈਨੂੰ ਬਹੁਤ ਭਿਆਨਕ ਰੋਗ ਲੱਗ ਗਿਆ, ਦਵਾਈਆਂ ਕਰਕੇ ਵੇਖ ਲਈਆਂ ਨੇ, ਕੰਮ ਨਹੀਂ ਆ ਰਹੀਆਂ, ਇਹ ਸਾਈਂ ਫਕੀਰ ਤੁਸੀਂ ਕੋਈ ਦੁਆ ਕਰੋ ਮੈਂ ਤੰਦਰੁਸਤ ਹੋ ਜਾ। ਜਦੋਂ ਜਾ ਕੇ ਸਾਈਂ ਮੀਆਂ ਮੀਰ ਨੂੰ ਸਜਦਾ ਕੀਤਾ, ਮੱਥਾ ਟੇਕ ਕੇ ਆਪਣੇ ਰੋਗ ਦੀ ਵਿਥਿਆ ਦੱਸੀ, ਤੇ ਸਾਈਂ ਮੀਆਂ ਮੀਰ ਨੇ ਅੱਗਿਓਂ ਪਤਾ ਕੀ ਕਿਹਾ? ਕਹਿਣ ਲੱਗਾ ਧਰਤੀ ਉੱਤੇ ਰੱਬ ਆਇਆ ਹੋਇਆ, ਕਿਹੜੀ ਚੀਜ਼ ਹੈ ਜਿਹੜੀ ਰੱਬ ਕੋਲੋਂ ਨਹੀਂ ਮਿਲਦੀ? ਜਾ ਜੇ ਤੰਦਰੁਸਤ ਹੋਣਾ, ਇਸ ਧਰਤੀ ਤੇ ਗੁਰੂ ਅਰਜਨ ਦੇਵ ਮਹਾਰਾਜ ਰੱਬ ਆਏ ਹੋਏ ਨੇ, ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕਰ। ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਰਾਜਮਾਨ ਨੇ, ਗੁਰੂ ਅਰਜਨ ਦੇਵ ਮਹਾਰਾਜ ਰੱਬ ਨੇ, ਕਿਉਂਕਿ ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤਖ ਹਰ, ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਕਹਿੰਦਾ ਗੁਰੂ ਅਰਜਨ ਦੇਵ ਮਹਾਰਾਜ ਰੱਬ ਨੇ, ਜਾ ਜਾ ਕੇ ਅਰਦਾਸ ਕਰ ਉਹਦੇ ਚਰਨ। ਵਜ਼ੀਰ ਖਾਂ ਆਪਣੇ ਅਹਿਲਕਾਰਾਂ ਨਾਲ ਲਾਹੌਰੋਂ ਤੁਰਿਆ। ਰਸਤੇ ਵਿੱਚ ਕਈਆਂ ਥਾਵਾਂ ਤੇ ਬਹਿ ਬਹਿ ਕੇ ਸਾਹ ਲੈ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ। ਕਿਉਂ? ਉਹਦੇ ਪੇਟ ਵਿੱਚ ਪਾਣੀ ਭਰਦਾ ਹੈ। ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ, ਜਿੱਥੇ ਦੁੱਖ ਭੰਜਨੀ ਵੇਰ ਦੇ ਨਾਲ ਥੜਾ ਬਣਿਆ ਹੋਇਆ, ਉਹ ਥੜੇ ਦਾ ਨਾਮ ਹੈ ਅੱਠ ਸੱਠ ਤੀਰਥ।
ਕਦੇ ਤੁਸੀਂ ਹੁਣ darbarsahib ਜਾਓ, ਉਹ ਥੜੇ ਦੇ ਨਾਲ ਇੱਕ ਬੋਰਡ ਲੱਗਾ ਹੋਇਆ, ਉਹਦੇ ਉੱਤੇ ਇਤਿਹਾਸ ਲਿਖਿਆ ਹੋਇਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੁੱਖ ਭੰਜਨੀ ਵੇਰ ਦੇ ਕੋਲ ਬਣੇ ਹੋਏ ਥੜੇ ਤੇ ਬੈਠੇ ਨੇ। ਵਜ਼ੀਰ ਖਾਂ ਅਹਿਲਕਾਰਾਂ ਨਾਲ ਲਾਹੌਰੋਂ ਪਹੁੰਚਿਆ। ਸਾਧ ਸੰਗਤ, ਰਸਤੇ ਵਿੱਚ ਕਈਆਂ ਥਾਵਾਂ ਤੇ ਬਹਿ ਬਹਿ ਕੇ ਸਾਹ ਲੈ ਕੇ ਆਏ। ਆਉਂਦਿਆਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਿਰ ਝੁਕਾ ਕੇ ਰੋਣ ਲੱਗ ਪਿਆ। ਮਹਾਰਾਜ, ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ ਲਾਹੌਰੋਂ, ਮੈਨੂੰ ਭਿਆਨਕ ਰੋਗ ਹੈ ਮਹਾਰਾਜ, ਮੈਨੂੰ ਠੀਕ ਕਰੋ। ਮਹਾਰਾਜ, ਮੇਰੇ ਪੇਟ ਵਿੱਚ ਜਲੋਦਰ ਦਾ ਰੋਗ ਹੈ, ਮਹਾਰਾਜ ਕਿਰਪਾ ਕਰੋ, ਠੀਕ ਕਰੋ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਸ਼ਬਦ ਸੁਣਿਆ ਨਾ ਕਿ ਸਾਈਂ ਮੀਆਂ ਮੀਰ ਨੇ ਘੱਲਿਆ, ਪਾਤਸ਼ਾਹ ਬਹੁਤ ਪ੍ਰਸੰਨ ਹੋ ਕੇ ਅਦਬ ਨਾਲ ਕਹਿੰਦੇ, ਕੋਈ ਗੱਲ ਨਹੀਂ ਭਾਈ, ਠੀਕ ਹੋ ਜਾਏਗਾ, ਰੋਣਾ ਬੰਦ ਕਰ, ਹੌਸਲਾ ਰੱਖ। ਵਜ਼ੀਰ ਖਾਨ ਰੋ ਨਾ। ਸਾਧ ਸੰਗਤ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਹੌਸਲਾ ਦਿੱਤਾ, ਉਹ ਰੁਕਿਆ। ਫਿਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਠੀਕ ਹੋਣਾ ਚਾਹੁੰਦੇ? ਹਾਂ ਮਹਾਰਾਜ। ਆਪਣਾ ਰੋਗ ਮਿਟਾਉਣਾ ਚਾਹੁੰਦੇ? ਹਾਂ ਮਹਾਰਾਜ, ਰੋਗ ਮਿਟਾ ਦਿਓ। ਪਾਤਸ਼ਾਹ ਨੇ ਇਸ਼ਾਰਾ ਕਰਕੇ ਕਿਹਾ, ਉਹ ਜਿਹੜਾ ਬਜ਼ੁਰਗ ਤੁਰਿਆ ਆਉਂਦਾ, ਉਸ ਬਜ਼ੁਰਗ ਅੱਗੇ ਹੱਥ ਜੋੜ ਕੇ ਕਹਿ ਜੀ ਮੈਨੂੰ ਠੀਕ ਕਰੋ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਪਤਾ ਕਿਹਦੇ ਵੱਲ ਘੱਲਿਆ? ਚਿੱਟਾ ਦਾੜਾ, ਚਿੱਟੇ ਸ਼ਮਸ਼ ਦਾੜੇ ਦੇ ਵਾਲ, ਅੱਖਾਂ ਦੀਆਂ ਭੰਮਣੀਆਂ ਚਿੱਟੇ, ਇਹ ਕੌਣ ਹੈ? ਬ੍ਰਹਮ ਗਿਆਨੀ ਧੰਨ ਬਾਬਾ ਬੁੱਢਾ ਸਾਹਿਬ ਜੀ। ਬਾਬਾ ਬੁੱਢਾ ਸਾਹਿਬ ਵੱਲ ਇਸ਼ਾਰਾ ਕਰਕੇ ਕਿਹਾ, ਉਹ ਜਿਹੜਾ ਬਜ਼ੁਰਗ ਆਉਂਦਾ ਉਹਨੂੰ ਜਾ ਕੇ ਹੱਥ ਜੋੜ ਕੇ ਕਹੋ ਮੈਨੂੰ ਠੀਕ ਕਰੋ। ਵਜ਼ੀਰ ਖਾਂ ਤੁਰ ਪਿਆ। ਵਜ਼ੀਰ ਖਾਂ ਦੇ ਮਨ ਵਿੱਚ ਹੈ ਵੀ ਸ਼ਾਇਦ ਦਵਾਈ ਦੇਣਗੇ ਕੋਈ, ਹੋ ਸਕਦਾ ਗੁਰੂ ਅਰਜਨ ਦੇਵ ਮਹਾਰਾਜ ਨੇ ਕੋਈ ਬਜ਼ੁਰਗ ਬੰਦਾ ਵੈਦ ਰੱਖਿਆ ਹੋਵੇ, ਕਿਉਂ ਵੈਦ ਨੂੰ ਵੀ ਬਜ਼ੁਰਗ ਕਹਿੰਦੇ ਸੀ। ਹੋ ਸਕਦਾ ਕੋਈ ਵੈਦ ਹੋਵੇ, ਹੋ ਸਕਦਾ ਇਹਨੂੰ ਕੋਈ ਦਵਾਈ ਦਾਰੂ ਦਾ ਪਤਾ ਹੋਵੇ। ਵਜ਼ੀਰ ਖਾਨ ਉੱਠ ਕੇ ਬਾਬਾ ਬੁੱਢਾ ਸਾਹਿਬ ਵੱਲ ਚਲਾ ਗਿਆ, ਜਿੱਥੇ ਇੱਕ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ, ਇੱਥੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਬਣਦੇ ਸੱਚਖੰਡ sriharimandarsahib ਦੀ ਇਮਾਰਤ ਬਣ ਰਹੀ ਹੈ। ਬਾਬਾ ਬੁੱਢਾ ਉਧਰੋਂ ਟੋਕਰੀ ਸੁੱਟ ਕੇ ਮਿੱਟੀ ਦੀ ਆ ਰਿਹਾ ਹੈ ਤੇ ਮੋਹਰੇ ਵਜ਼ੀਰ ਖਾਨ ਅਹਿਲਕਾਰਾਂ ਨਾਲ ਹੱਥ ਜੋੜ ਕੇ ਖਲੋ ਗਿਆ। ਕਹਿੰਦਾ, ਬਾਬਾ ਜੀ ਮੈਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਤੁਹਾਡੇ ਵੱਲ ਘੱਲਿਆ, ਮੈਨੂੰ ਪੇਟ ਵਿੱਚ ਇੱਕ ਰੋਗ ਹੈ, ਜਲੋਦਰ ਦਾ ਰੋਗ ਹੈ, ਮੈਨੂੰ ਠੀਕ ਕਰੋ। ਬਾਬਾ ਜੀ ਮੈਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਤੁਹਾਡੇ ਵੱਲ ਘੱਲਿਆ, ਮੈਨੂੰ ਠੀਕ ਕਰੋ। ਇਤਿਹਾਸ ਕਹਿੰਦਾ ਬਾਬੇ ਬੁੱਢੇ ਨੇ ਕਿਹਾ, ਉਹ ਆਪ ਰੱਬ ਬੈਠਾ, ਨੌਕਰਾਂ ਕੋਲ ਕਿਉਂ ਘੱਲਦਾ, ਜਾ ਜਾ ਕੇ ਮਾਲਕ ਕੋਲੋਂ ਮੰਗ, ਮੈਂ ਤਾਂ ਗੁਰੂ ਅਰਜਨ ਦੇਵ ਦੇ ਘਰ ਦਾ ਨੌਕਰ, ਨੌਕਰਾਂ ਕੋਲੋਂ ਨਹੀਂ ਮੰਗੀਦਾ। ਜੇ ਇਲਾਜ ਕਰਾਉਣੇ ਮਾਲਕ ਕੋਲੋਂ ਜਾ ਕੇ ਪੁੱਛ, ਨੌਕਰਾਂ ਕੋਲ ਕਿਉਂ ਆਏ? ਮੈਂ ਗੁਰੂ ਨਾਨਕ ਦੇ ਘਰ ਦਾ ਨੌਕਰ, ਜਾ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛ। ਤੇ ਸਾਧ ਸੰਗਤ, ਵਜ਼ੀਰ ਖਾਨ ਨੇ ਫਿਰ ਮੋਹਰੇ ਹੋ ਕੇ ਕਿਹਾ, ਜਦੋਂ ਬਾਬਾ ਬੁੱਢਾ ਸਾਹਿਬ ਤੁਰ ਪਏ ਨਾ, ਫਿਰ ਮੋਹਰੇ ਹੋ ਕੇ ਕਿਹਾ, ਕਹਿੰਦਾ ਜੀ ਉਹਨਾਂ ਨੇ ਤੁਹਾਡੇ ਕੋਲ ਘੱਲਿਆ, ਕਿਉਂ ਜਿਹੜਾ ਬਜ਼ੁਰਗ ਆਂਦਾ ਉਹ ਤੈਨੂੰ ਠੀਕ ਕਰੇਗਾ।
ਬਾਬੇ ਬੁੱਢੇ ਦੇ ਹੱਥ ਵਿੱਚ ਟੋਕਰੀ ਸੀ, ਟੋਕਰੀ ਨਾਲ ਧੱਕਾ ਮਾਰ ਕੇ ਕਿਹਾ, ਜਾ ਜਾ ਕੇ ਮਾਲਕ ਕੋਲੋਂ ਮੰਗ, ਨੌਕਰਾਂ ਕੋਲ ਕੀ ਰੱਖਿਆ? ਨੌਕਰਾਂ ਕੋਲ ਨਹੀਂ ਮੰਗੀਦਾ, ਜੇ ਮੰਗੀਦਾ ਤੇ ਮਾਲਕ ਕੋਲੋਂ ਮੰਗੀਦਾ। ਸਾਧ ਸੰਗਤ, ਜਦੋਂ ਧੱਕਾ ਮਾਰਿਆ ਨਾ ਬਾਬੇ ਬੁੱਢੇ ਨੇ ਟੋਕਰੀ ਦਾ, ਉਸੇ ਥਾਂ ਤੇ ਪੇਟ ਵਿੱਚ ਉਹ ਵੱਜੀ ਟੋਕਰੀ, ਦਰਦ ਹੋਣ ਲੱਗ ਪਿਆ, ਬਹਿ ਗਿਆ। ਮਸਾਂ ਉੱਠ ਕੇ ਕਰਲਾਉਂਦਾ ਤੁਰਦਾ ਤੁਰਦਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕੋਲ ਆਇਆ। ਆ ਕੇ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜਿਹਦੇ ਕੋਲ ਤੁਸੀਂ ਘੱਲਿਆ ਉਹਨੇ ਤਾਂ ਟੋਕਰੀ ਦਾ ਧੱਕਾ ਮਾਰ ਕੇ ਕਿਹਾ, ਜਾ ਜਾ ਕੇ ਮਾਲਕ ਕੋਲੋਂ ਮੰਗ, ਨੌਕਰਾਂ ਕੋਲੋਂ ਨਹੀਂ ਮੰਗੀਦਾ। ਮਹਾਰਾਜ ਜਦੋਂ ਦੀ ਉਹਨੇ ਟੋਕਰੀ ਮਾਰੀ ਹੈ ਪੀੜ ਨਹੀਂ ਹਟ ਰਹੀ, ਪੇਟ ਵਿੱਚ ਪੀੜ ਦਰਦ ਹੋ ਰਿਹਾ ਹੈ। ਮਹਾਰਾਜ ਉਹਨੇ ਦਵਾਈ ਤਾਂ ਕੀ ਦੇਣੀ ਸੀ, ਉਹਨੇ ਉਲਟਾ ਟੋਕਰੀ ਮਾਰ ਕੇ ਹੋਰ ਦਰਦ ਛੇੜ ਦਿੱਤਾ। ਜਦੋਂ ਦੀ ਟੋਕਰੀ ਮਾਰੀ ਪੀੜ ਹੋ ਰਹੀ ਹੈ। ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਬਹਿ ਗਿਆ ਦਰਦ ਨਾਲ ਕੁਰਲਾਉਂਦਾ ਵਜ਼ੀਰ ਖਾਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਮੁਸਕਰਾ ਪਏ, ਮੋਢੇ ਤੇ ਹੱਥ ਧਰ ਕੇ ਕਹਿੰਦੇ, ਬਸ ਵਜ਼ੀਰ ਖਾਨ, ਹੁਣ ਤੈਨੂੰ ਕਿਸੇ ਦਵਾਈ ਦਾਰੂ ਦੀ ਲੋੜ ਨਹੀਂ, ਬਾਬੇ ਬੁੱਢੇ ਦੇ ਹੱਥ ਦੀ ਟੋਕਰੀ ਵੱਜ ਗਈ ਹੈ, ਸਮਝ ਲਾ ਹੁਣ ਤੇਰਾ ਆਪਰੇਸ਼ਨ ਹੋ ਗਿਆ। ਵਜ਼ੀਰ ਖਾਨ, ਬਾਬੇ ਬੁੱਢੇ ਦੇ ਹੱਥ ਦੀ ਟੋਕਰੀ ਵੱਜ ਗਈ ਹੈ, ਹੁਣ ਤੇਰਾ ਇਲਾਜ ਹੋ ਗਿਆ, ਹੁਣ ਕਿਸੇ ਦਵਾਈ ਦੀ ਲੋੜ ਨਹੀਂ। ਪਤਾ ਕਿਉਂ? ਜਿਹਨੇ ਆਪਣੇ ਹੱਥ ਨਾਲ ਫੜੀ ਟੋਕਰੀ ਤੇਰੇ ਮਾਰੀ ਹੈ, ਉਹਦੇ ਹੱਥਾਂ ਵਿੱਚ ਬਰਕਤ ਹੈ, ਉਹਦੇ ਬੋਲਾਂ ਵਿੱਚ ਕਰਾਮਾਤ ਹੈ, ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ। ਜਿੱਥੇ ਪੈਰ ਰੱਖਦੇ ਧਰਤੀ ਦੇ ਭਾਗ ਬਦਲ ਜਾਂਦੇ ਨੇ। ਜਿਹਨੂੰ ਹੱਥ ਲਾ ਦੇ ਉੱਥੇ ਬਰਕਤਾਂ ਭਰ ਜਾਂਦੀਆਂ ਨੇ। ਜਿਹਨੂੰ ਜ਼ੁਬਾਨ ਤੋਂ ਕੋਈ ਬੋਲ ਕਹਿ ਦੇ, ਉਹਦੇ ਬੋਲਾਂ ਵਿੱਚ ਕਰਾਮਾਤ ਹੈ। ਉਹ ਕੋਈ ਆਮ ਸਿੱਖ ਨਹੀਂ ਵਜ਼ੀਰ ਖਾਨ, ਉਹ ਪਤਾ ਕੌਣ ਹੈ? ਬਾਬੇ ਬੁੱਢੇ ਦੀ ਤਾਂ ਕੋਈ ਚਰਨ ਧੂੜ ਚੁੱਕ ਕੇ ਮੱਥੇ ਨੂੰ ਲਾ ਲੈ, ਉਹਦੇ ਪਾਪ ਵਿਨਸ ਜਾਂਦੇ ਨੇ। ਸਾਧ ਸੰਗਤ, ਉੱਥੇ ਫਿਰ ਪਾਤਸ਼ਾਹ ਨੇ ਕਿਹਾ, ਗੁਰ ਸਿੱਖੀ ਭਾਣਾ ਮੰਨਿਆ, ਗੁਰਪੁਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਪੀ ਗਤ ਪਾਹੇ। ਇੱਕ ਭਾਈ ਚਰਨ ਧੂੜ ਮੰਗੋ ਸਾਧੂ ਜਨਾਂ ਦੀ, ਗੁਰਸਿੱਖਾਂ ਦੀ, ਭਾਵ ਮਨ ਨੀਵਾਂ ਹੋ ਜਾਏ। ਦੂਜਾ ਜਪਿਓ ਨਾਮ, ਜਪਿਆ ਹੋਇਆ ਨਾਮ ਫਿਰ ਹਿਰਦੇ ਵਿੱਚ ਟਿਕਦਾ, ਬਾਬਾ ਪੈਂਦਾ ਸੱਚਖੰਡ। ਨੌ ਨਿਧ ਨਾਮ ਗਰੀਬੀ ਪਾਈ, ਸਿੱਖ ਨੂੰ ਮਨ ਦੀ ਗਰੀਬੀ ਦਿੱਤੀ, ਜਪਣ ਵਾਸਤੇ ਨਾਮ ਦਿੱਤਾ। ਸਾਧ ਸੰਗਤ, ਤੁਸੀਂ ਮਹਾਂਪੁਰਸ਼ਾਂ ਦੀ ਸਿਮਰਤੀ 'ਚ ਬੈਠੇ ਹੋ। ਸਾਧੂ ਦਾ ਇੱਕੋ ਹੀ ਕੰਮ ਹੈ ਨਾਮ ਜਪਾਉਣ ਦਾ। ਇਹ ਮੈਂ ਕਈ ਵਾਰ ਲਾਈਵ ਤੋਂ ਕਿਹਾ, ਕੋਈ ਗੁੱਸਾ ਵੀ ਕਰ ਸਕਦਾ। ਕਿਸੇ ਸੰਤ ਨੂੰ ਨਾਮ ਦਾਨ ਦੇਣ ਦਾ ਅਧਿਕਾਰ ਨਹੀਂ ਹੈ, ਕਿਸੇ ਵੀ ਸੰਤ ਨੂੰ।
ਨਾਮ ਦਾਨ ਦੇਣ ਦਾ ਅਧਿਕਾਰ ਨਹੀਂ। ਸੰਤ ਨੂੰ ਇੱਕੋ ਹੀ ਅਧਿਕਾਰ ਹੈ, ਗੁਰੂ ਪਰਮੇਸ਼ਰ ਦਾ ਦਿੱਤਾ ਹੋਇਆ ਨਾਮ ਜਪਾਉਣ ਦਾ। ਇਹ ਬਾਣੀ 'ਚ ਅਧਿਕਾਰ ਲਿਖਿਆ ਹੋਇਆ ਹੈ। ਅਧਿਕਾਰ ਸਮਝਦੇ ਹੋ? ਅਧਿਕਾਰੀ ਜਿਹੜਾ ਆਥੋਰਾਈਜ਼ ਹੈ ਗਵਰਨਮੈਂਟ ਵੱਲੋਂ, ਕੁਝ ਬੰਦਿਆਂ ਦੇ ਹਸਤਾਖਰ ਆਥੋਰਾਈਜ਼ ਨੇ, ਅਧਿਕਾਰੀ ਨੇ। ਤੁਸੀਂ ਭਾਵੇਂ ਸੌ ਵਾਰ ਹਸਤਾਖਰ ਕਰਦੇ ਹੋ, ਮੈਨੂੰ ਵੀ ਸਿਗਨੇਚਰ ਕਰਨੇ ਆਉਂਦੇ ਨੇ, ਤੁਹਾਨੂੰ ਵੀ ਆਉਂਦੇ ਨੇ, ਕਿਸੇ ਦੇ ਪੇਪਰਾਂ ਤੇ ਹਸਤਾਖਰ ਕਰਦੇ ਹੋ, ਕੋਈ ਵੈਲਿਊ ਨਹੀਂ। ਜਿਹੜਾ ਬੰਦਾ ਅਧਿਕਾਰੀ ਹੈ, ਆਥੋਰਾਈਜ਼ ਹੈ ਗਵਰਨਮੈਂਟ ਦਾ, ਯਾਦ ਰੱਖਿਓ, ਉਹ ਮੋਹਰ ਲਾ ਕੇ ਤੁਹਾਡੀ ਕਾਗਜ਼ ਦੀ ਫੋਟੋ ਕਾਪੀ ਉੱਤੇ ਸਿਗਨੇਚਰ ਕਰਦਾ ਹੈ, ਅੰਬੈਸੀ ਵਿੱਚ ਫੋਟੋ ਕਾਪੀ ਵੀ ਅਸਲ ਮੰਨੀ ਜਾਏਗੀ। ਜਦੋਂ ਕੋਈ ਨੋਟਰੀ ਅਟੈਸਟ ਕਰਕੇ ਵਕੀਲ ਮੋਹਰ ਲਾ ਕੇ ਸਿਗਨੇਚਰ ਕਰਦਾ ਨਾ, ਉਹ ਤੁਹਾਡੀਆਂ ਕਾਗਜ਼ਾਂ ਦੀਆਂ ਫੋਟੋ ਕਾਪੀਆਂ ਵੀ ਅਸਲ ਮੰਨੀਆਂ ਜਾਂਦੀਆਂ ਨੇ। ਗਜ਼ਟਿਡ ਆਫੀਸਰ ਕੋਈ ਸਾਈਨ ਕਰਦਾ, ਉਹਦੇ ਸਿਗਨੇਚਰ ਆਥੋਰਾਈਜ਼ ਨੇ, ਅਧਿਕਾਰੀ ਹੈ, ਉਹਦੇ ਹਸਤਾਖਰ ਚੱਲਣਗੇ। ਐਦਾਂ ਯਾਦ ਰੱਖਿਓ, ਆਪਾਂ ਵੀਹ ਵਾਰ ਕਹੀਏ ਭਾਈ ਮੈਂ ਨਾਮ ਜਪਾਉਣਾ, ਨਾਮ ਜਪਾਉਣਾ, ਜਿਹੜਾ ਗੁਰੂ ਵੱਲੋਂ ਅਧਿਕਾਰੀ ਹੈ, ਜਦੋਂ ਉਹ ਨਾਮ ਜਪਾਉਂਦਾ ਲੋਕਾਂ ਦੇ ਭਾਗ ਬਦਲ ਜਾਂਦੇ। ਇਸ ਲਈ ਸੰਤ ਅਧਿਕਾਰੀ ਹੈ। ਇਹਨੂੰ ਮਹਾਰਾਜ ਨੇ ਕਿਹਾ ਕਬੀਰ ਸੇਵਾ ਕੋ ਦੋਏ ਭਲੇ। ਪੜੋ, ਏਕ ਸੰਤ ਇਕ ਰਾਮ, ਰਾਮ ਜੁਦਾ ਤਾ ਮੁਕਤ ਕੋ ਸੰਤ ਜਪਾਵੇ ਨਾਮ। ਭਾਈ ਸੰਤ ਨਾਮ ਜਪਾਉਣ ਦਾ ਅਧਿਕਾਰੀ ਹੈ। ਮੈਂ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕੀਤੇ ਨੇ ਜਿਨੀ ਸਾਰੀ ਉਮਰ ਨਾ ਕੋਈ ਕਥਾ ਕੀਤੀ ਹੈ, ਨਾ ਕੀਰਤਨ ਕੀਤਾ। ਜਦੋਂ ਕਿਸੇ ਨੂੰ ਕਹਿ ਦਿੱਤਾ ਉਹ ਭਾਈ ਸ਼ਰਾਬ ਛੱਡ ਦੇ, ਉਸ ਤੋਂ ਬਾਅਦ ਉਹ ਬੰਦਾ ਸ਼ਰਾਬ ਪੀਣ ਦੇ ਯੋਗ ਨਹੀਂ ਰਿਹਾ, ਸ਼ਰਾਬ ਛੱਡ ਦੇ। ਜਿਹਨੂੰ ਬਾਂਹ ਪਕੜ ਕੇ ਕਿਹਾ ਚੱਲ ਭਾਈ ਆ ਰਸਤੇ ਤੁਰ ਪਾ, ਉਹ ਰੱਬ ਦੇ ਰਸਤੇ ਤੁਰ ਪਿਆ। ਜਿਹਨੂੰ ਇੱਕ ਵਾਰ ਨਜ਼ਰ ਕਰਕੇ ਕਿਹਾ ਜਾ ਤੇਰੀ ਗਰੀਬੀ ਦਲਿੱਦਰ ਦੂਰ ਹੋ ਗਏ, ਉਹਦੇ ਘਰੋਂ ਖਤਮ ਹੋ ਗਈਆਂ ਚੀਜ਼ਾਂ। ਪਤਾ ਕਿਉਂ? ਜਪਣ ਵਾਲਿਆਂ ਦੀ ਰਸਨਾ ਉੱਤੇ ਰੱਬ ਆ ਕੇ ਬਹਿ ਜਾਂਦਾ। ਉਹਨਾਂ ਨੂੰ ਕੀਰਤਨ ਕਥਾ ਦੀ ਇਹ ਨਹੀਂ ਵੀ ਗਿਆਨ ਬਹੁਤ ਆਉਂਦਾ, ਨਹੀਂ, ਪਤਾ ਸਭ ਕੁਝ ਹੁੰਦਾ। ਸਾਰੀ ਉਮਰ ਮੈਂ ਉਹ ਸਾਧੂ ਵੇਖੇ ਕੋਈ ਕਥਾ ਕੀਰਤਨ ਨਹੀਂ ਕੀਤਾ, ਪਰ ਬੰਦਗੀ ਇੰਨੀ ਹੋ ਗਈ ਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ, ਰੱਬ ਉਹਨਾਂ ਦੀ ਰਸਨਾ ਤੇ ਆ ਕੇ ਬਹਿ ਗਏ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਮੇਰੀਆਂ ਅੱਖਾਂ ਦੇ ਸਾਹਮਣੇ ਜਿਹੜੇ ਬੰਦਿਆਂ ਨੂੰ ਕਹਿਤਾ ਜਾਵੇ ਆ ਕੰਮ ਹੋ ਗਿਆ, ਹੋ ਗਿਆ ਨਾਲ ਦੀ ਨਾਲ।